ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਡੇ ਲਈ ਲੈ ਕੇ ਆਇਆ, ਇੱਦਾਂ ਦੀਆਂ ਕਹਾਣੀਆਂ, ਇੱਦਾਂ ਦੀਆਂ ਘਟਨਾਵਾਂ ਆਪਾਂ ਸਿਰਫ ਫਿਲਮਾਂ ਦੇ ਵਿੱਚ ਜਾਂ ਨਾਟਕਾਂ ਦੇ ਵਿੱਚ ਦੇਖਦੇ ਹਾਂ ਤੇ ਜਦੋਂ ਆਪਾਂ ਇਹ ਚੀਜ਼ਾਂ ਦੇਖਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿ ਇਹ ਤਾਂ ਫਿਲਮੀ ਗੱਲ ਹੈ, ਇਹ ਤਾਂ ਨਾਟਕਾਂ ਦੇ ਵਿੱਚ ਹੀ ਦਿਖਾਇਆ ਜਾ ਰਿਹਾ, ਰੀਅਲ ਜ਼ਿੰਦਗੀ ਦੇ ਵਿੱਚ ਐਦਾਂ ਨਹੀਂ ਹੁੰਦਾ। ਪਰ ਇਹ ਘਟਨਾ ਰੀਅਲ ਜ਼ਿੰਦਗੀ ਦੇ ਵਿੱਚ ਘਟੀ। ਸੋਲਾਂ ਮਹੀਨਿਆਂ ਬਾਅਦ ਇੱਕ ਬੰਦੇ ਨੇ ਉਸ ਦੇ ਨਾਲ ਜੋ ਕੁਝ ਹੋਇਆ ਉਹ ਦੱਸਿਆ ਤੇ ਦੱਸਣ ਤੋਂ ਬਾਅਦ ਜਦੋਂ ਲੋਕਾਂ ਦੇ ਸਾਹਮਣੇ ਇਹ ਕਹਾਣੀ ਆਈ, ਪੁਲਿਸ ਦੇ ਸਾਹਮਣੇ ਇਸ ਘਟਨਾ ਦਾ ਪਰਦਾ ਫਾਸ਼ ਹੋਇਆ ਤਾਂ ਸਭ ਦੇ ਹੋਸ਼ ਉੱਡ ਗਏ ਕਿ ਇਹ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Moga, Moga ਦਾ ਪਿੰਡ ਮਹਿਨਾ, ਇੱਥੋਂ ਦਾ ਰਹਿਣ ਵਾਲਾ ਰਵੀ ਸਿੰਘ ਤੇ ਉਸ ਦੀ ਪਤਨੀ ਰਿੰਪੀ ਕੌਰ। ਬੜੀ ਚੰਗੀ ਜ਼ਿੰਦਗੀ ਚੱਲ ਰਹੀ ਸੀ। ਪ੍ਰਾਈਵੇਟ ਕਾਰਪੋਰੇਸ਼ਨ ਡਿਪਾਰਟਮੈਂਟ ਬਿਜਲੀ ਮਹਿਕਮੇ ਦੇ ਵਿੱਚ ਜੋ ਰਵੀ ਸਿੰਘ ਸੀ ਉਹ ਨੌਕਰੀ ਕਰਦਾ ਸੀ। ਚੰਗਾ ਪਰਿਵਾਰ ਚੱਲ ਰਿਹਾ ਸੀ। ਚਲਦੇ ਚਲਦੇ ਦਸ ਦਸੰਬਰ ਦੋ ਹਜ਼ਾਰ ਇੱਕੀ ਆ ਜਾਂਦਾ ਹੈ, ਜਦੋਂ ਰਵੀ ਸਿੰਘ ਆਪਣੇ ਕੰਮ ਤੇ ਗਿਆ ਹੁੰਦਾ ਹੈ। ਪਰ ਘਰਦਿਆਂ ਨੂੰ ਸੂਚਨਾ ਮਿਲਦੀ ਹੈ ਕਿ ਬਿਲਾਸਪੁਰ ਦੇ ਇੱਕ ਬੰਦ ਪਏ ਪੈਟਰੋਲ ਪੰਪ ਦੇ ਕੋਲ ਰਵੀ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਉਸ ਦੀ ਹਾਲਤ ਗੰਭੀਰ ਹੈ। ਇਸ ਨੂੰ ਚੱਕ ਕੇ ਮੋਗੇ ਦੇ ਇੱਕ ਹਸਪਤਾਲ ਵਿੱਚ ਲਿਆਇਆ ਜਾਂਦਾ ਹੈ, ਪਰ ਇਸ ਦੀ ਹਾਲਤ ਗੰਭੀਰ ਹੋਣ ਕਾਰਨ ਫਿਰ ਇਸ ਨੂੰ ਈ ਐਸ ਆਈ ਹਸਪਤਾਲ ਲੁਧਿਆਣਾ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਰਿੰਪੀ ਸਿੰਘ ਦਾ ਰੋ ਰੋ ਰਿੰਪੀ ਕੌਰ ਦਾ ਤੇ ਜੋ ਰਵੀ ਸਿੰਘ ਦੇ ਮਾਂ-ਬਾਪ ਸੀ ਉਹਨਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ ਤੇ ਹੁਣ ਇਹ ਲੁਧਿਆਣਾ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਹਾਲਤ ਗੰਭੀਰ ਹੁੰਦੀ ਹੈ, ਇਸ ਦਾ ਇਲਾਜ ਚੱਲਦਾ ਹੈ। ਰਵੀ ਸਿੰਘ ਦਾ ਇਲਾਜ ਚੱਲਦਾ ਹੈ, ਰਵੀ ਸਿੰਘ ਦੀ ਜਾਨ ਤਾਂ ਬਚ ਜਾਂਦੀ ਹੈ, ਪਰ ਰਵੀ ਸਿੰਘ ਕੋਮਾ ਦੇ ਵਿੱਚ ਚਲਿਆ ਜਾਂਦਾ ਹੈ। ਹੁਣ ਦਿਨ, ਹਫ਼ਤੇ, ਮਹੀਨੇ ਲੰਘਣ ਲੱਗਦੇ ਨੇ, ਲਗਭਗ ਨੌ ਦਸ ਮਹੀਨੇ ਲੰਘ ਜਾਂਦੇ ਨੇ ਤੇ ਰਵੀ ਸਿੰਘ ਦੀ ਹਾਲਤ ਦੇ ਵਿੱਚ ਹੁਣ ਕੁਝ ਸੁਧਾਰ ਹੋਣਾ ਸ਼ੁਰੂ ਹੋ ਗਿਆ ਸੀ। ਉਹ ਕੁਝ ਐਕਟੀਵਿਟੀਆਂ ਕਰਨ ਲੱਗ ਗਿਆ ਸੀ, ਪਰ ਉਹ ਅਜੇ ਬੋਲਣ ਦੇ ਵਿੱਚ, ਕਿਸੇ ਨੂੰ ਕੋਈ ਗੱਲ ਕਹਿਣ ਦੇ ਵਿੱਚ ਅਸਮਰਥ ਸੀ। ਪਰ ਥੋੜ੍ਹਾ ਥੋੜ੍ਹਾ ਉਸ ਦੀ ਹਾਲਤ ਦੇ ਵਿੱਚ ਸੁਧਾਰ ਹੋਣ ਲੱਗ ਜਾਂਦਾ ਹੈ ਤੇ ਹੁਣ ਉਹ ਠੀਕ ਹੋ ਚੁੱਕਿਆ ਸੀ, ਆਪਣੀ ਗੱਲ ਕਿਸੇ ਨੂੰ ਦੱਸ ਸਕਦਾ ਸੀ, ਸਮਝਾ ਸਕਦਾ ਸੀ। ਤੇ ਜਦੋਂ ਉਹ ਠੀਕ ਹੋ ਗਿਆ, ਠੀਕ ਹੋਣ ਤੋਂ ਬਾਅਦ ਉਸ ਨੇ ਜੋ ਕਹਾਣੀ ਆਪਣੇ ਪਿਤਾ ਬੂਟਾ ਸਿੰਘ ਨੂੰ ਦੱਸੀ, ਉਹ ਸੁਣ ਕੇ ਤਾਂ ਉਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਤੇ ਫਿਰ ਬੂਟਾ ਸਿੰਘ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ। ਮਹਿਣਾ ਥਾਣੇ ਦੇ ਐਸ ਐਚ ਓ ਸੁਖਪਾਲ ਸਿੰਘ ਆਉਂਦੇ ਨੇ ਤੇ ਜੋ ਰਵੀ ਸਿੰਘ ਹੁੰਦਾ ਹੈ ਉਹ ਐਸ ਐਚ ਓ ਸਾਹਿਬ ਨੂੰ ਆਪਣੇ ਨਾਲ ਜੋ ਗੱਲ ਬੀਤੀ, ਜੋ ਘਟਨਾ ਹੋਈ ਉਹ ਦੱਸਦਾ ਹੈ। ਉਹ ਸੁਣ ਕੇ ਤਾਂ ਐਸ ਐਚ ਓ ਸਾਹਿਬ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਰਵੀ ਸਿੰਘ ਦੱਸਦਾ ਹੈ ਕਿ ਸਾਡੀ ਜ਼ਿੰਦਗੀ ਚੰਗੀ ਚੱਲ ਰਹੀ ਸੀ, ਪਰ ਜੋ ਮੇਰੀ ਪਤਨੀ ਰਿੰਪੀ ਕੌਰ ਸੀ ਉਸ ਦੇ ਰਿਲੇਸ਼ਨ ਇੱਕ ਬੰਦੇ ਜਿਸ ਦਾ ਨਾਮ ਬਹਾਦਰ ਸਿੰਘ ਹੁੰਦਾ ਉਸ ਨਾਲ ਹੁੰਦੇ ਨੇ। ਤੇ ਇਹ ਗੱਲ ਰਿੰਪੀ ਕੌਰ ਦੇ ਭਰਾ ਦੀਪ ਸਿੰਘ ਨੂੰ ਵੀ ਪਤਾ ਹੁੰਦੀ ਹੈ। ਹੁਣ ਜਦੋਂ ਰਿੰਪੀ ਕੌਰ ਅਤੇ ਬਹਾਦਰ ਸਿੰਘ ਦੇ ਰਿਲੇਸ਼ਨਾਂ ਦਾ ਪਤਾ ਰਵੀ ਸਿੰਘ ਨੂੰ ਲੱਗਦਾ ਹੈ ਤਾਂ ਰਵੀ ਸਿੰਘ ਇਸ ਗੱਲ ਦਾ ਵਿਰੋਧ ਕਰਦਾ ਹੈ, ਰਿੰਪੀ ਕੌਰ ਦੇ ਨਾਲ ਝਗੜਾ ਕਰਦਾ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਲੜਾਈ ਰਹਿਣ ਲੱਗ ਜਾਂਦੀ ਹੈ ਤੇ ਰਿੰਪੀ ਕੌਰ ਉੱਤੇ ਹੁਣ ਪਾਬੰਦੀਆਂ ਲੱਗ ਜਾਂਦੀਆਂ ਨੇ। ਪਰ ਰਿੰਪੀ ਕੌਰ ਆਪਣੇ ਆਸ਼ਿਕ ਨੂੰ ਨਹੀਂ ਛੱਡਣਾ ਚਾਹੁੰਦੀ ਸੀ ਤੇ ਰਿੰਪੀ ਕੌਰ ਨੂੰ ਲੱਗਦਾ ਹੈ ਕਿ ਜੋ ਰਵੀ ਸਿੰਘ ਆ ਇਸ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਵੇਗਾ, ਕਿਉਂਕਿ ਇਹ ਰਿੰਪੀ ਕੌਰ ਅਤੇ ਬਹਾਦਰ ਸਿੰਘ ਦੇ ਰਸਤੇ ਦੇ ਵਿੱਚ ਰੋੜਾ ਬਣ ਚੁੱਕਿਆ ਸੀ। ਤੇ ਹੁਣ ਫਿਰ ਇਹਨਾਂ ਵੱਲੋਂ ਪਲਾਨਿੰਗ ਕੀਤੀ ਜਾਂਦੀ ਹੈ, ਰਿੰਪੀ ਕੌਰ, ਦੀਪ ਸਿੰਘ ਤੇ ਬਹਾਦਰ ਸਿੰਘ ਵੱਲੋਂ ਇਹ ਪਲਾਨਿੰਗ ਕਰਦੇ ਨੇ। ਦਸ ਦਸੰਬਰ ਦੋ ਹਜ਼ਾਰ ਇੱਕੀ ਨੂੰ ਜਦੋਂ ਰਵੀ ਸਿੰਘ ਆਪਣੀ ਨੌਕਰੀ ਤੋਂ ਵਾਪਸ ਆ ਰਿਹਾ ਸੀ ਤਾਂ ਡਾਲਾ ਦੇ ਬਿਜਲੀ ਘਰ ਕੋਲ ਇਸ ਨੂੰ ਦੀਪ ਸਿੰਘ ਤੇ ਬਹਾਦਰ ਸਿੰਘ ਮਿਲਦੇ ਨੇ। ਪਹਿਲਾਂ ਤਾਂ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਇਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਇੱਕ ਬਿਲਾਸਪੁਰ ਦੇ ਕੋਲ ਬੰਦ ਪਏ ਪੈਟਰੋਲ ਪੰਪ ਕੋਲ ਲਿਜਾਇਆ ਜਾਂਦਾ ਹੈ ਤੇ ਇਹਨਾਂ ਦੋਸ਼ੀਆਂ ਵਿੱਚੋਂ ਇੱਕ ਜਾਣਾ ਇਸ ਦੇ ਹੱਥ ਫੜਦਾ ਹੈ ਤੇ ਦੂਸਰਾ ਇਸ ਦੇ ਸਿਰ ਵਿੱਚ ਰੌੜ ਮਾਰਦਾ ਹੈ। ਤੇ ਉਸ ਤੋਂ ਬਾਅਦ ਇਹ ਦੋਸ਼ੀ ਹੀ ਇਹਨਾਂ ਦੇ ਘਰ ਦੇ ਵਿੱਚ, ਰਵੀ ਸਿੰਘ ਦੇ ਘਰ ਦੇ ਵਿੱਚ ਇਤਲਾਹ ਕਰਦੇ ਨੇ ਕਿ ਰਵੀ ਦਾ ਐਕਸੀਡੈਂਟ ਹੋ ਗਿਆ, ਉਸ ਦੀ ਹਾਲਤ ਗੰਭੀਰ ਹੈ ਤੇ ਫਿਰ ਰਵੀ ਸਿੰਘ ਨੂੰ ਚੱਕ ਕੇ Moga ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ। ਜਾਣੀ ਰਿੰਪੀ ਕੌਰ, ਦੀਪ ਸਿੰਘ ਤੇ ਬਹਾਦਰ ਸਿੰਘ ਨੂੰ ਲੱਗ ਰਿਹਾ ਸੀ ਕਿ ਹੁਣ ਜੋ ਰਵੀ ਸਿੰਘ ਆ ਇਹ ਨਹੀਂ ਬਚੇਗਾ, ਇਸ ਦੀ ਮੌਤ ਹੋ ਜਾਏਗੀ, ਕਿਉਂਕਿ ਰਵੀ ਸਿੰਘ ਰੌੜ ਵੱਜਣ ਦੇ ਨਾਲ ਬੇਹੋਸ਼ ਹੋ ਜਾਂਦਾ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਮਰ ਗਿਆ। ਪਰ ਜਦੋਂ ਕਹਿੰਦੇ ਨੇ ਰੱਬ ਕਿਸੇ ਨੂੰ ਬਚਾਉਣ ਵਾਲਾ ਹੋਵੇ ਤਾਂ ਉਸ ਨੂੰ ਕੋਈ ਮਾਰ ਨਹੀਂ ਸਕਦਾ। ਇਸ ਨੂੰ ਮੋਗੇ ਦੇ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਉਸ ਤੋਂ ਬਾਅਦ ਲੁਧਿਆਣੇ ਇਸ ਨੂੰ ਰੈਫਰ ਕੀਤਾ ਜਾਂਦਾ ਹੈ ਤੇ ਆਖਰ ਨੌ ਦਸ ਮਹੀਨੇ ਕੋਮਾ ਦੇ ਵਿੱਚ ਰਹਿਣ ਤੋਂ ਬਾਅਦ ਜਦੋਂ ਇਸ ਦੀ ਹਾਲਤ ਵਿੱਚ ਸੁਧਾਰ ਹੋਣ ਲੱਗਦਾ ਹੈ ਤੇ ਤਕਰੀਬਨ ਸੋਲਾਂ ਮਹੀਨਿਆਂ ਬਾਅਦ ਹੁਣ ਇਹ ਜਦੋਂ ਪੁਲਿਸ ਨੂੰ ਇਹ ਸਾਰੇ ਘਟਨਾਕ੍ਰਮ ਦੀ ਸੱਚਾਈ ਦੱਸਦਾ ਹੈ ਤਾਂ ਪੁਲਿਸ ਦੇ ਵੀ ਤੇ ਸੁਣਨ ਵਾਲਿਆਂ ਦੇ ਵੀ ਹੋਸ਼ ਉੱਡ ਜਾਂਦੇ ਨੇ ਕਿ ਇੱਕ ਪਤਨੀ ਆਪਣੇ ਪਤੀ ਦੇ ਨਾਲ ਐਦਾਂ ਕਿਵੇਂ ਕਰ ਸਕਦੀ ਹੈ। ਪੁਲਿਸ ਇਹਨਾਂ ਤਿੰਨਾਂ ਉੱਤੇ ਕੇਸ ਦਰਜ ਕਰਦੀ ਹੈ।
ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੁਣਨ ਵਿੱਚ ਆਇਆ ਸੀ ਕਿ ਇਹਨਾਂ ਨੇ ਆਪਣਾ ਜੋ ਜੁਰਮ ਸੀ ਉਹ ਉਹ ਵੀ ਕਬੂਲ ਕਰ ਲਿਆ ਸੀ। ਇਹ ਜੋ ਖਬਰ ਸੀ ਇਹ ਅਖਬਾਰ ਦੇ ਵਿੱਚ ਇੱਕ ਮਈ ਦੋ ਹਜ਼ਾਰ ਤੇਈ ਨੂੰ ਪ੍ਰਕਾਸ਼ਿਤ ਹੋਈ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਨੇ। ਕਿਵੇਂ ਇੱਕ ਪਤਨੀ ਨੇ ਆਪਣਾ ਹੀ ਹੱਸਦਾ ਬਸਦਾ ਪਰਿਵਾਰ ਉਜਾੜ ਲਿਆ, ਸਿਰਫ ਆਪਣੇ ਆਸ਼ਿਕ ਕਾਰਨ ਆਪਣੇ ਪਤੀ ਦੀ ਹੀ ਮੌਤ ਦੀ ਪਿਆਸੀ ਹੋ ਗਈ, ਆਪਣੇ ਪਤੀ ਦਾ ਹੀ ਕਤਲ ਕਰਨ ਤੇ ਉਤਾਰੂ ਹੋ ਗਈ। ਪਰ ਜਿਵੇਂ ਕਹਿੰਦੇ ਨੇ, ਜਦੋਂ ਬਚਾਉਣ ਵਾਲਾ ਪਰਮਾਤਮਾ ਹੋਵੇ ਤਾਂ ਉਸ ਨੂੰ ਕੋਈ ਵੀ ਨਹੀਂ ਮਾਰ ਸਕਦਾ। ਪਰ ਇਹਨਾਂ ਨੂੰ ਸ਼ਾਇਦ ਇਹ ਲੱਗਦਾ ਸੀ ਕਿ ਜੋ ਰਵੀ ਸਿੰਘ ਆ ਉਹ ਹੁਣ ਨਹੀਂ ਬਚੇਗਾ, ਤੇ ਸ਼ਾਇਦ ਇਹਨਾਂ ਨੇ ਜਦੋਂ ਰਵੀ ਸਿੰਘ ਕੋਮਾ ਦੇ ਵਿੱਚ ਹੋਵੇ ਉਦੋਂ ਵੀ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੋਵੇ। ਜਿਵੇਂ ਆਪਾਂ ਅਕਸਰ ਹੀ ਫਿਲਮਾਂ ਦੇ ਵਿੱਚ, ਨਾਟਕਾਂ ਦੇ ਵਿੱਚ ਦੇਖਦੇ ਹਾਂ ਕਿ ਅਗਲੇ ਨੂੰ ਡਰ ਲੱਗਦਾ ਰਹਿੰਦਾ ਕਿ ਜੇ ਇਹ ਹੋਸ਼ ਦੇ ਵਿੱਚ ਆ ਗਿਆ ਤਾਂ ਸਾਡਾ ਪਰਦਾ ਫਾਸ਼ ਹੋ ਜਾਏਗਾ ਤੇ ਸਾਨੂੰ ਜੇਲ੍ਹ ਜਾਣਾ ਪਵੇਗਾ। ਪਰ ਰਵੀ ਸਿੰਘ ਜਦੋਂ ਸੋਲਾਂ ਮਹੀਨਿਆਂ ਬਾਅਦ ਕੋਮਾ ਦੇ ਵਿੱਚੋਂ ਬਾਹਰ ਨਿਕਲਦਾ ਤਾਂ ਉਹ ਆਪਣੇ ਨਾਲ ਹੋਈ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੰਦਾ ਤੇ ਜੋ ਦੋਸ਼ੀ ਹੁੰਦੇ ਨੇ ਉਹ ਪੁਲਿਸ ਦੇ ਹੱਥ ਚੜ੍ਹ ਜਾਂਦੇ ਨੇ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।